ਦੋ ਲੱਖ ਰੁਪਏ ਦਾ ਅਸੀਂ ਸਮਾਨ ਲੈ ਕੇ ਆਏ, ਸਮਾਨ ਲੈ ਕੇ ਆਏ। ਉਰੇ ਸਾਨੂੰ ਆਈ ਦੀ ਆ, ਜਿਹੜੇ ਤਾਂ ਜ਼ਿਮੀਂਦਾਰ ਭਾਈ ਨੇ ਉਹ ਤਾਂ ਸੌਕਾ ਦੀ ਲੰਗਰ ਲਾਈ ਖੜੇ ਨੇ ਚਾਹ ਦਾ, ਜਿਹੜੇ ਦੂਜੇ ਨੇ ਉਹ ਖੋਹੂ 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 ਸਾਡੇ ਬੰਦੇ ਦੇ ਚੋਂ ਘਰੂਟ ਮਾਰੇ, ਹੱਥਾਂ ਦੇ ਘਰੂਟ ਇੰਨੇ ਵੀ ਖੋ- ਵੀ ਟਰਾਲੀ ਸਾਰੀ ਲਵੇ ਰੱਖ ਲਈਏ। ਕੋਈ ਬੰਦੇ ਵਾਲੀ ਗੱਲ ਹੈ ਯਾਰ ਇਹ? ਅੱਜ ਤੋਂ ਬਾਅਦ ਮੈਨੂੰ ਗੁਰੂ ਰਾਮਦਾਸ ਸਾਹਿਬ ਦੀ ਸਹੁੰ, ਅਸੀਂ ਨਹੀਂ ਆਉਂਦੇ ਹੈਗੇ ਮੁੜ ਕੇ। ਕਿਸੇ ਗਰੀਬ ਦੀ ਕੁੜੀ ਦਾ ਵਿਆਹ ਕਰ ਦਾਂਗੇ, ਉਰੇ ਅਸੀਂ ਸਮਾਨ ਨਹੀਂ ਲੈ ਕੇ ਆਉਂਦੇ। ਮੈਨੂੰ ਮਹਾਰਾਜ ਦੀ ਸਹੁੰ। ਪਿੰਡ ਮੇਰਾ ਉੱਭਾ ਵਾਲਾ ਗਾ, ਜ਼ਿਲ੍ਹਾ ਮੇਰਾ ਸੰਗਰੂਰ ਆ।
ਮੈਂ ਨਾ ਕਦੇ ਇਦਾਂ ਦੀ ਵੀਡੀਓ ਬਣਾਈ ਨਹੀਂ, ਪਰ ਇਸ ਵੀਰ ਦੀ ਵੀਡੀਓ ਦੇਖ ਕੇ ਮੈਂ ਮਜਬੂਰ ਹੋ ਗਿਆ ਬਣਾਉਣ ਲਈ। ਤੇ ਮੈਂ ਇਸ ਵੀਰ ਨੂੰ ਇੱਕ ਸਵਾਲ ਪੁੱਛਣਾ ਚਾਹਣਾ ਵੀ ਵੀਰੇ, ਤੂੰ ਉੱਥੇ ਸੇਵਾ ਕਰਨ ਗਿਆ ਸੀ ਕਿ ਲੋਕਾਂ ਦੀਆਂ ਜਾਤਾਂ ਪਰਖਣ ਗਿਆ ਸੀ? ਪਹਿਲੀ ਗੱਲ ਤਾਂ ਇਹ ਦੱਸ ਦੇ ਮੈਨੂੰ। ਤੇ ਦੂਜੀ ਗੱਲ, ਜੇ ਉੱਥੇ ਸੇਵਾ ਕਰਨ ਗਿਆ ਸੀ ਨਾ, ਤਾਂ ਆਪਣੇ ਕਿਸੇ ਬਜ਼ੁਰਗ ਕੋਲੋਂ ਸੇਵਾਦਾਰ ਦਾ ਅਰਥ ਪਤਾ ਕਰਕੇ ਜਾਣਾ ਸੀ ਵੀ ਸੇਵਾਦਾਰ ਹੁੰਦਾ ਕੌਣ ਆ। ਭਾਈ ਕਨ੍ਹਈਆ ਜੀ ਬਾਰੇ ਸੁਣਿਆ? ਪੱਕੀ ਗੱਲ ਆ, ਤੂੰ ਨਹੀਂ ਸੁਣਿਆ ਹੋਣਾ। ਜੇ ਸੁਣਿਆ ਹੁੰਦਾ ਤਾਂ ਇਦਾਂ ਦੀ ਹਰਕਤ ਨਾ ਕਰਦਾ। ਉੱਥੇ ਗੁਰੂ ਰਾਮਦਾਸ ਮਹਾਰਾਜ ਦੀਆਂ ਸਹੁੰਆਂ ਖਾਂਦਾ ਫਿਰਦਾ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਬਾਈ ਜੇ ਉੱਥੇ ਸੇਵਾ ਕਰਨ ਜਾਏ ਹੋ ਤਾਂ ਇਨਸਾਨੀਅਤ ਦੇ ਨਾਤੇ ਇਨਸਾਨ ਨੂੰ ਇਨਸਾਨ ਦੀ ਨਿਗਾਹ ਨਾਲ ਦੇਖ ਕੇ ਸੇਵਾ ਕਰੋ। ਕਿਸੇ ਦੀਆਂ ਜਾਤਾਂ ਨਾ ਪਰਖੋ ਉੱਥੇ ਵੀ ਆਹ ਫਲਾਨੀ ਜਾਤੀ ਦਾ ਤੇ ਆਹ ਇਹਦੀ ਜਾਤੀ ਦਾ। ਕੱਲ ਅਸੀਂ ਸੇਵਾ ਇਕੱਠੀ ਕੀਤੀ ਹੈ। ਮੈਂ ਰਾਜਸਥਾਨ ਤੋਂ ਆ, ਫਤਿਹ ਸਿੰਘ ਮੇਰਾ ਨਾਮ ਹੈ, ਮੈਂ ਇਹ ਵੀ ਦੱਸ ਦਿੰਦਾ। ਤੇ ਅਸੀਂ ਕੱਲ ਇੱਥੇ ਸੇਵਾ ਇਕੱਠੀ ਕੀਤੀ ਆ, ਉਗਰਾਹੀ ਇਕੱਠੀ ਕੀਤੀ ਆ। ਕਿਸੇ ਜ਼ਿਮੀਂਦਾਰ ਭਰਾ ਨੇ, ਕਿਸੇ ਹੋਰ ਵਰਗ ਦੇ ਭਰਾ ਨੇ ਸਾਨੂੰ ਇਹ ਨਹੀਂ ਪੁੱਛਿਆ ਵੀ ਤੁਸੀਂ ਉੱਥੇ ਕਿਹਦੇ ਮੂੰਹ 'ਚ ਪਾਉਣ ਚੱਲੇ ਹੋ, ਕਿਹੜੀ ਜਾਤ ਵਾਲੇ ਦੇ ਮੂੰਹ 'ਚ ਪਾਉਣ ਚੱਲੇ ਹੋ। ਕਿਸੇ ਨੇ ਇਹ ਨਹੀਂ ਪੁੱਛਿਆ। ਸਾਰਿਆਂ ਨੇ ਦਿਲੋਂ ਸੇਵਾ ਕੀਤੀ ਹੈ ਸਾਰਿਆਂ।